ਕਿ ਵਿੱਦਿਆ, ਸਿੱਖਿਆ ਇੱਕ ਸ਼ੇਰਨੀ ਦਾ ਦੁੱਧ ਹੈ, ਜਿਹੜਾ ਉਹਨੂੰ ਪੀਊਗਾ ਉਹ ਦਹਾੜ ਮਾਰੂਗਾ, ਗਿਆਨ ਦੀ ਦਹਾੜ ਮਾਰੂਗਾ।
ਪੰਜਾਬ ਸਰਕਾਰ ਦਾ ਸਕੂਲ ਆਫ ਐਮੀਨੈਂਸ ਇੱਕ ਬਹੁਤ ਵੱਡਾ ਉਪਰਾਲਾ ਹੈ, ਜਿਸ ਨਾਲ ਹਰੇਕ ਵਰਗ ਦੇ ਵਿਦਿਆਰਥੀ ਨੂੰ ਇੱਕ ਉੱਚ ਦਰਜੇ ਦੀ ਸਿੱਖਿਆ ਪ੍ਰੋਵਾਈਡ ਹੋ ਰਹੀ ਹੈ। ਇਹਨਾਂ ਸਕੂਲਾਂ ਵਿੱਚ ਜ਼ੀਰੋ ਵੈਕੈਂਸੀ ਪਾਲਿਸੀ ਪੰਜਾਬ ਸਰਕਾਰ ਦੀ, ਕੋਈ ਵੀ ਸੀਟ ਅਧਿਆਪਕ ਦੀ ਖਾਲੀ ਨਹੀਂ ਰਹੂਗੀ।
ਸਾਨੂੰ ਬਹੁਤ ਹੀ ਵਧੀਆ ਸਪੋਰਟਸ ਫੈਸਿਲਿਟੀਜ਼ ਮਿਲੀਆਂ, ਜਿਸ ਦੇ ਵਿੱਚ ਸਾਨੂੰ ਬਹੁਤ ਹੀ ਵਧੀਆ ਬਾਸਕਟਬਾਲ ਕੋਰਟ ਮਿਲਾ ਹੈ ਅਤੇ ਸਾਨੂੰ ਬਹੁਤ ਹੀ ਵਧੀਆ ਬੈਡਮਿੰਟਨ ਕੋਰਟ ਮਿਲਿਆ ਹੈ।
ਸਾਡਾ ਸਕੂਲ ਇੱਕ ਪਹਿਲਾ ਸਕੂਲ ਹੈ ਜਿਸ ਦੇ ਵਿੱਚ ਓਪਨ ਥੀਏਟਰ ਵੀ ਬਣਿਆ ਹੋਇਆ ਹੈ, ਜਿੱਥੇ ਸਕੂਲ ਦੇ ਬਹੁਤ ਸਾਰੇ ਫੰਕਸ਼ਨਸ ਕੀਤੇ ਜਾਂਦੇ ਹਨ।
ਗਰੀਬੀ ਖਤਮ ਕਰਨ ਦਾ ਇੱਕੋ ਹੀ ਤਰੀਕਾ ਹੈ, ਗਰੀਬਾਂ ਦੇ ਜਵਾਕਾਂ ਨੂੰ ਪੜ੍ਹਾ ਦਿਓ ਤੇ ਪੜ੍ਹਾ ਕੇ ਉਹਨਾਂ ਨੂੰ ਨੌਕਰੀਆਂ ਦੇ ਦਿਓ, ਉਹ ਗਰੀਬੀਆਂ ਚੱਕਣਗੇ ਉਹਨਾਂ ਦੇ ਘਰਾਂ ਦੀਆਂ।
ਪੰਜਾਬ ਜਰਨੈਲਾਂ ਦਾ, ਕਰਨੈਲਾਂ ਦਾ ਪੰਜਾਬ ਸੀ। ਪੰਜਾਬ ਗਿੱਧਿਆਂ ਭੰਗੜਿਆਂ ਦਾ ਪੰਜਾਬ, ਪੰਜਾਬ ਕਬੱਡੀਆਂ ਕੁਸ਼ਤੀਆਂ ਦਾ ਪੰਜਾਬ, ਪੰਜਾਬ ਮਿਲਖਿਆਂ ਦਾਰਿਆਂ ਦਾ ਪੰਜਾਬ। ਅੱਜ ਪੰਜਾਬ ਟੀਕਿਆਂ ਦਾ ਪੰਜਾਬ, ਚਿੱਟੇ ਦਾ ਪੰਜਾਬ ਆਹ ਬਣਾ ਕੇ ਰੱਖਤਾ ਸਾਨੂੰ। ਯੁੱਧ ਛੇੜ ਲਿਆ ਸੀ, ਟਾਈਮ ਥੋੜਾ ਜਿਹਾ ਲੱਗ ਗਿਆ ਯੁੱਧ ਵਾਸਤੇ ਨਾ, ਥੋੜਾ ਪਲੈਨਿੰਗ ਕਰਨੀ ਪੈਂਦੀ, ਪਲੈਨਿੰਗ ਤੇ ਟਾਈਮ ਲੱਗ ਗਿਆ, ਪਰ ਜਿਹੜਾ ਯੁੱਧ ਛੇੜ ਲਿਆ ਨਾ ਹੁਣ ਇਹ ਪੂਰਾ ਜਿੱਤ ਕੇ ਹੀ ਹਟਾਂਗੇ। ਇਹ ਯੁੱਧ ਨਸ਼ੇ ਵਿਰੁੱਧ ਜਿਹੜਾ ਨਾ, ਇਹ ਜਿੱਤ ਕੇ ਹੀ ਹਟਣਾ, ਬਸ ਜਿੱਤਣਾ ਹੈ। ਇਹ ਕਲੰਕ ਪੰਜਾਬ ਦੇ ਮੱਥੇ ਤੋਂ ਲਾਹ ਦੇਣਾ। ਤੇ ਪੰਜਾਬੀ ਤਾਂ ਜੀ ਆਏ ਨੇ, ਫਲਾਨਾ ਨੇ ਧਮਕਾ ਨੇ, ਫਿਲਮਾਂ ਬਣਨ ਲੱਗ ਗਈਆਂ ਸੀ ਸਾਡੇ ਤੇ। ਹੁਣ ਪੰਜਾਬ ਦੀਆਂ ਫਿਲਮਾਂ ਬਣਨਗੀਆਂ ਤਾਂ ਪੰਜਾਬੀ ਨੱਚਦੇ ਹੱਸਦੇ ਖੇਡਦੇ ਨਜ਼ਰ ਆਉਣਗੇ, ਨਾ ਕਿ ਡਿੱਗਦੇ ਢਹਿੰਦੇ ਪੰਜਾਬੀ। ਨੋ, ਹਾਂ, ਪੰਜਾਬ ਬਹੁਤ ਵਾਰੀ ਡਿੱਗਿਆ, ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਤਾਂ ਹੈਗਾ। ਸੁਰਜੀਤ ਪਾਤਰ ਸਾਹਿਬ ਦੀਆਂ ਲਾਈਨਾਂ ਨੇ, ਕੀ ਹੋਇਆ ਜੇ ਪੱਤਝੜ ਆਈ, ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀ, ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀ। ਤੁਸੀਂ ਜ਼ਮੀਨ ਰੱਖੋ, ਫੁੱਲ ਉੱਗਣਗੇ ਇੱਥੇ ਇਸੇ ਧਰਤੀ ਤੇ। ਜਿਉਂਦੇ ਵਸਦੇ ਰਹੋ। ਆਪਾਂ ਨੂੰ ਅਸੀਸਾਂ ਕਿਹਦੀ ਮਿਲਦੀਆਂ ਨੇ ਮਾਂ ਪਿਓ ਤੋਂ? ਜਾਂ ਆਪਾਂ ਕਿਤੇ ਰਿਸ਼ਤੇਦਾਰ ਜਾਏ, ਜਿਉਂਦਾ ਵਸਦਾ ਰਹਿ ਭਾਈ, ਜਿਉਂਦਾ ਵਸਦਾ, ਜਿਉਂਦਾ ਵੀ ਰਹਿ, ਲੰਬੀ ਉਮਰ ਹੈ ਤੇ ਵਸਦਾ। ਉਹ ਕਿਸੇ ਬਜ਼ੁਰਗ ਮਾਤਾ ਕੋਲੇ ਕਿਤੇ ਰੱਬ ਪ੍ਰਗਟ ਹੋ ਗਿਆ, ਉਹ ਕਹਿੰਦਾ ਮੰਗ ਮਾਤਾ ਕੀ ਮੰਗਦਾ ਮੰਗਦੀ ਹੈ? ਹੁਣ ਮਾਤਾ ਨੇ ਆਖਿਆ ਰੱਬ ਹੈ, ਇੱਕੋ ਵਾਰ ਚ ਹੀ ਮੰਗਣਾ ਪੈਣਾ, ਪਰ ਮੇਰੇ ਤਾਂ ਮੰਗਾਂ ਹੀ ਬਹੁਤ ਜ਼ਿਆਦਾ ਨੇ, ਪਰ ਇੱਕੋ ਮੰਗ ਚ ਹੀ ਮੰਗ। ਉਹ ਕਹਿੰਦੀ ਮੈਂ ਸੋਨੇ ਦੀ ਮਧਾਣੀ ਨਾਲ ਆਪਣੇ ਪੋਤੇ ਨੂੰ ਮੱਖਣ ਖਵਾਉਂਦੀ ਦੇਖਾਂ, ਲੱਸੀ ਪਿਆਉਂਦੀ ਦੇਖਾਂ। ਕੀ ਮੰਗੀ ਉਹ? ਸੋਨਾ ਵੀ ਮੰਗੀ, ਘਰ ਵਾਸਤੇ ਦੁੱਧ ਵੀ ਮੰਗੀ, ਪੋਤਾ ਵੀ ਮੰਗੀ, ਇੱਕੋ ਮੰਗ 'ਚ ਸਾਰਾ ਕੁਝ ਮੰਗੀ ਉਹ। ਸੋ ਨਾ ਜਾਣੇ ਕਿਸ ਭੇਸ ਮੇਂ ਨਾਰਾਇਣ ਮਿਲ ਜਾਏ। ਕਈ ਵਾਰੀ ਅਸੀਂ ਪ੍ਰੋਗਰਾਮਾਂ ਤੇ ਜਾਂਦੇ ਹਾਂ, ਕੁਝ ਸਪੈਸ਼ਲ ਡਾਕਟਰ ਸਾਹਿਬ ਬੱਚੇ ਹੁੰਦੇ ਆ, ਹਨਾ, ਤੇ ਉਹ ਵੀ ਆ ਜਾਂਦੇ ਆ ਉੱਥੇ ਪਿੰਡਾਂ 'ਚ, ਹਨਾ। ਤੇ ਆਮ ਤੌਰ ਤੇ ਆਪਾਂ ਹੱਸ ਪੈਂਦੇ ਹਾਂ ਉਹਨਾਂ ਦੀਆਂ ਐਕਟੀਵਿਟੀਜ਼ ਤੇ। ਇੱਦਾਂ ਹੀ ਹੋਇਆ ਕਿ ਇੱਕ ਬੱਚਾ ਸੀਗਾ ਕਿ ਠੀਕ ਨਹੀਂ ਸੀਗਾ, ਉਹਨੇ ਕਿਹਾ ਭਗਵੰਤ ਮਾਨ ਕੇਜਰੀਵਾਲ ਜਿੰਦਾਬਾਦ। ਲੋਕ ਹੱਸ ਪਏ। ਮੈਂ ਕਿਹਾ ਵੀ ਹੱਸੇ ਕਿਉਂ? ਕਹਿੰਦੇ ਸਾਡੇ ਪਿੰਡ ਦਾ ਕਮਲਾ ਹੈ। ਤੇ ਮੈਂ ਕਿਹਾ ਕਮਲਾ ਨਹੀਂ, ਕੋਈ ਗੱਲ ਨਹੀਂ, ਤੁਸੀਂ ਸਟੇਜ ਤੇ ਭੇਜੋ। ਸਟੇਜ ਤੇ ਬੁਲਾਇਆ, ਮੈਂ ਫੋਟੋ ਖਿਚਾਈ। ਮੈਂ ਕਿਹਾ ਗੱਲ ਸੁਣੋ, ਹੱਸਿਆ ਨਾ ਕਰੋ, ਮਜ਼ਾਕ ਨਾ ਉਡਾਇਆ ਕਰੋ, ਕੀ ਪਤਾ ਰੱਬ ਕਿਹੜਿਆਂ ਰੰਗਾਂ 'ਚ ਰਾਜੀ ਹੈ। ਰੱਬ ਆਪ ਥੋੜ੍ਹੀ ਆਉਂਦਾ ਹੁੰਦਾ, ਕੀ ਪਤਾ ਕਿਹਦੇ 'ਚ ਰੱਬ ਵਸਦਾ ਹੋਵੇ। ਨਾ ਜਾਣੇ ਕਿਸ ਭੇਸ ਮੇਂ ਨਾਰਾਇਣ ਮਿਲ ਜਾਏ। ਕੀ ਪਤਾ ਰੱਬ ਕਿੱਥੇ ਫਿਰਦਾ। ਇਹਦੇ ਨਾਲ ਫੋਟੋ ਖਿਚਾ ਲਓ, ਇਹਨੂੰ ਪਿਆਰ ਕਰੋ। ਤੁਸੀਂ ਦੇਖਿਓ ਸੀ ਉਹ ਜਿਹੜੀ ਮੁੰਨਾ ਬਾਈ MBBS 'ਚ ਜਾਦੂ ਕੀ ਜੱਪੀ, ਉਹ ਇੱਕ ਸਵੀਪਰ ਹੀ ਸੀ ਨਾ ਜਿਹਨੇ ਠੀਕ ਕਰਤੇ ਸੀ। ਡਾਕਟਰਾਂ ਤੋਂ ਨਹੀਂ ਠੀਕ ਹੋਏ ਸੀ, ਸਵੀਪਰ ਨੇ ਠੀਕ ਕਰਤੇ ਸੀ ਪਿਆਰ ਨਾਲ। ਦੁਨੀਆ ਕਾਹਦੀ ਭੁੱਖੀ ਹੈ ਜੀ? ਪਿਆਰ ਦੀ, ਮਾਨ ਦੀ, ਸਨਮਾਨ ਦੀ, ਇੱਜ਼ਤ ਦੀ। ਬਸ ਉਹ ਮਿਲ ਜੇ, ਬਾਕੀ ਤਾਂ ਸਾਰੇ ਆਪਦੇ ਆਪਦੇ ਘਰੇ ਰਾਜੇ ਨੇ, ਕੋਈ ਐਸੀ ਗੱਲ ਨਹੀਂ ਹੈਗੀ। ਬਹੁਤ ਬਹੁਤ ਤੁਹਾਡਾ ਧੰਨਵਾਦ ਤੁਸੀਂ ਇੰਨੀ ਅੱਛਾ ਪੱਤਰਕਾਰਾਂ ਨੇ ਕੈਮਰੇ ਚੱਕ ਲਏ, ਮਤਲਬ ਮੈਂ ਖਤਮ ਕਰਤਾ ਤਾਂ ਮਤਲਬ ਇਹਨਾਂ ਨੂੰ ਸਰ ਚਾਹੀਦੀ ਹੈ ਦੂਜੀ ਬਾਈਟ ਹੈ। ਇਹਨਾਂ ਨੂੰ ਚਾਹੀਦਾ ਸਰ ਦੂਜਾ ਕੰਮ ਵੀ ਭਗਵੰਤ ਮਾਨ ਬੋਲੂ ਮਜੀਠੀਏ ਬਾਰੇ ਕੁਛ, ਉਹ ਮੈਂ ਬੋਲਦਾ ਨਹੀਂ ਸਰ। ਉਹ ਸਰ ਕਾਨੂੰਨ ਦਾ ਕੰਮ ਹੈ, ਮੇਰਾ ਕੀ ਕੰਮ ਹੈ? ਮੇਰਾ ਕੰਮ ਥੋੜੀ ਹੈ, ਉਹ ਤਾਂ ਨਾਭੇ ਹੈ, ਨਾਭੇ ਜਾ ਕੇ ਕਰੇ ਉਹ। ਉਹ ਤਾਂ ਕਾਨੂੰਨ ਕਰੂ, ਮੈਂ ਤਾਂ ਕੁਝ ਕਰਦਾ ਨਹੀਂ। ਪਰ ਮੈਂ ਇੰਨਾ ਕਹਿਣਾ, ਜਿਨ੍ਹਾਂ ਨੇ ਲੱਖਾਂ ਘਰਾਂ 'ਚ ਚਿੱਟੇ ਰੰਗ ਦੇ ਸੱਥਰ ਵਿਛਾਤੇ, ਜਿਨ੍ਹਾਂ ਨੇ ਨਸ਼ੇ ਦੀਆਂ ਤਸਕਰੀਆਂ ਕਰ ਕਰਕੇ ਲੱਖਾਂ ਸਾਡੀਆਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਤੇ, ਉਹ ਆਪ ਰੰਗੀਲੀਆਂ ਜ਼ਿੰਦਗੀਆਂ ਨਹੀਂ ਜਿਉਂ ਸਕਦੇ। ਸਜ਼ਾ ਮਿਲੂ, ਇੱਥੇ ਹੀ ਮਿਲੂ, ਇੱਥੇ ਹੀ ਮਿਲੂ। ਨਰਕ ਸੁਰਗ ਇੱਥੇ ਹੀ ਹੈ, ਇੱਥੇ ਹੀ ਸਜ਼ਾ ਮਿਲੂ, ਭੁਗਤੀ ਜਾਓ। ਮੈਂ ਤਾਂ ਕੁਝ ਨਹੀਂ ਕਰ ਸਕਦਾ, ਮੈਂ ਤਾਂ ਇੱਕ ਜ਼ਰੀਆ, ਮੈਂ ਕੁਝ ਨਹੀਂ ਕਰ ਸਕਦਾ। ਮੈਂ ਬਾਕੀ ਕੰਮ ਅਦਾਲਤਾਂ ਦਾ, ਬਾਕੀ ਕੰਮ ਕੋਰਟਾਂ ਦਾ, ਭੁਗਤੀ ਜਾਓ। ਕਬੀਰਾ ਤੇਰੀ ਝੋਪੜੀ ਗਲ ਕਟਿਆਨ ਕੇ ਪਾਸ, ਜੋ ਕਰਨਗੇ ਸੋ ਭਰਨਗੇ, ਤੂੰ ਕਿਉਂ ਭੈ ਦੱਸ। ਜਿੱਦੇ ਮੈਂ ਗਲਤੀ ਕੀਤੀ, ਮੈਨੂੰ ਕਰ ਲਿਓ ਅੰਦਰ। ਜਿੱਦੇ ਮੈਂ ਕੋਈ ਗਲਤ ਕੰਮ ਕੀਤਾ, ਸਾਨੂੰ ਦੇ ਦਿਓ ਅੰਦਰ ਭਾਈ। ਪਰ ਐ ਮੁੱਛਾਂ ਨਹੀਂ ਚੱਲਦੀਆਂ ਵੀ ਤੇਰੀਆਂ ਚੀਕਾਂ ਕਢਾ ਦਾਂਗੇ, ਫਲਾਨਾ ਕਰ ਦਾਂ। ਵਾਹਿਗੁਰੂ ਪ੍ਰਮਾਤਮਾ।